ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਉੱਤਲ ਲੈਂਸ ਯਾਨੀ ਅਭਿਸਾਰੀ ਲੈਂਸ ਦੁਆਰਾ ਪ੍ਰਤੀਬਿੰਬ ਕਿਵੇਂ ਬਣਦੇ ਹਨ। ਤਾਂ ਇਸ ਗਤੀਵਿਧੀ ਲਈ ਸਾਨੂੰ ਇੱਕ ਉੱਤਲ ਲੈਂਸ ਦੀ ਲੋੜ ਹੋਵੇਗੀ ਤੇ ਮੇਰੇ ਕੋਲ ਇਹ ਉੱਤਲ ਲੈਂਸ ਹੈ ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਇਸ ਦੀ ਫੋਕਲ ਲੰਬਾਈ 20 ਸੈਂਟੀਮੀਟਰ ਹੈ। ਸਾਨੂੰ ਇੱਕ ਕਾਗਜ਼ ਵੀ ਚਾਹੀਦਾ ਹੈ ਜਿਸ ਤੇ ਅਸੀਂ ਪ੍ਰਤੀਬਿੰਬ ਬਣਾ ਸਕੀਏ। ਮੇਰੇ ਕੋਲ ਜੋ ਇਹ ਕਾਗਜ਼ ਹੈ, ਇਹ ਸਕਰੀਨ ਦੇ ਤੌਰ ਤੇ ਕੰਮ ਕਰੇਗਾ ਜਿਸ ਤੇ ਆਪਾਂ ਪ੍ਰਤੀਬਿੰਬ ਬਣਾਵਾਂਗੇ। ਸਾਨੂੰ ਇੱਕ ਮੋਮਬੱਤੀ ਤੇ ਚਾਰ ਮਾਰਕਰ ਵੀ ਚਾਹੀਦੇ ਹੋਣਗੇ। ਹਾਲਾਂਕਿ ਅਸੀਂ ਮਾਰਕਰ ਦੀ ਥਾਂ ਤੇ ਪੈਨ ਵੀ ਵਰਤ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਚਾਰੋਂ ਮਾਰਕਰਾਂ ਨੂੰ ਵੱਖ-ਵੱਖ ਸਥਾਨ ਤੇ ਰੱਖਿਆ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਮੈਂ ਇਹਨਾਂ ਮਾਰਕਰਾਂ ਨੂੰ ਲੈਂਸ ਦੇ ਫੋਕਸ ਬਿੰਦੂਆਂ ਤੇ ਰੱਖਿਆ ਹੈ ਜਿਸ ਦੀ ਫੋਕਸ ਲੰਬਾਈ 20 ਸੈਂਟੀਮੀਟਰ ਹੈ। ਇਹ ਪਹਿਲਾ ਮਾਰਕਰ ਉਸ ਸਥਾਨ ਤੋਂ 20 ਸੈਂਟੀਮੀਟਰ ਦੀ ਦੂਰੀ ਤੇ ਹੈ ਜਿੱਥੇ ਮੈਂ ਲੈਂਸ ਨੂੰ ਰੱਖਾਂਗਾ। ਇਹ ਦੂਜਾ ਮਾਰਕਰ ਉਸ ਸਥਾਨ ਤੋਂ 2F ਯਾਨੀ ਫੋਕਲ ਲੰਬਾਈ ਦੀ 2 ਗੁਣਾ ਦੂਰੀ ਤੇ ਹੈ ਜਿੱਥੇ ਮੈਂ ਲੈਂਸ ਨੂੰ ਰੱਖਾਂਗਾ। ਇਸੇ ਤਰ੍ਹਾਂ ਇਹ ਤੀਜਾ ਮਾਰਕਰ ਦੂਜੇ ਪਾਸੇ 20 ਸੈਂਟੀਮੀਟਰ ਦੀ ਦੂਰੀ ਤੇ ਹੈ ਤੇ ਆਖਰੀ ਮਾਰਕਰ ਦੂਜੇ ਪਾਸੇ 2F ਯਾਨੀ ਫੋਕਲ ਲੰਬਾਈ ਦੀ 2 ਗੁਣਾ ਦੂਰੀ ਤੇ ਹੈ। ਹੁਣ ਪ੍ਰਤੀਬਿੰਬ ਬਣਾਉਣ ਲਈ ਆਪਾਂ ਵਸਤੂ ਦੇ ਤੌਰ ਤੇ ਜਲਦੀ ਹੋਈ ਮੋਮਬੱਤੀ ਨੂੰ ਵਰਤਾਂਗੇ ਤੇ ਇਸ ਨੂੰ ਵੱਖ-ਵੱਖ ਸਥਾਨਾਂ ਤੇ ਰੱਖ ਕੇ ਦੇਖਾਂਗੇ ਕਿ ਸਾਨੂੰ ਪ੍ਰਤੀਬਿੰਬ ਮਿਲਦਾ ਹੈ ਜਾਂ ਨਹੀਂ ਮਿਲਦਾ। ਜਿਵੇਂ ਕਿ ਆਪਾਂ ਇਸ ਨੂੰ 2F ਤੋਂ ਅੱਗੇ, ਫਿਰ 2F ਤੇ, ਇਸ ਤੋਂ ਬਾਅਦ ਫੋਕਸ ਅਤੇ 2F ਦੇ ਵਿਚਕਾਰ, ਫਿਰ ਫੋਕਸ ਤੇ ਅਤੇ ਅੰਤ ਵਿੱਚ ਫੋਕਸ ਅਤੇ ਲੈਂਸ ਦੇ ਵਿਚਕਾਰ ਰੱਖ ਕੇ ਪ੍ਰਤੀਬਿੰਬ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਚਲੋ ਅਸੀਂ ਸਭ ਤੋਂ ਪਹਿਲਾਂ ਮੋਮਬੱਤੀ ਨੂੰ 2F ਦੇ ਅੱਗੇ ਰੱਖ ਕੇ ਦੇਖਦੇ ਹਾਂ, ਪਰ ਪਹਿਲਾਂ ਆਪਾਂ ਕਿਰਨ ਆਰੇਖ ਬਣਾ ਕੇ ਇਸ ਨੂੰ ਸਮਝਾਂਗੇ। ਤਾਂ ਇਹ ਮੋਮਬੱਤੀ ਹੈ ਜਿਸ ਨੂੰ 2F ਦੇ ਅੱਗੇ ਰੱਖਿਆ ਗਿਆ ਹੈ ਤੇ ਹੁਣ ਆਪਾਂ ਕਿਰਨ ਆਰੇਖ ਬਣਾਉਣ ਲਈ ਇਸ ਤੋਂ ਦੋ ਕਿਰਨਾਂ ਕੱਢਾਂਗੇ। ਤਾਂ ਮੰਨ ਲਓ ਕਿ ਇਹ ਪਹਿਲੀ ਕਿਰਨ ਹੈ ਜੋ ਮੁੱਖ ਧੁਰੇ ਦੇ ਸਮਾਂਤਰ ਹੈ। ਮੁੱਖ ਧੁਰੇ ਦੇ ਸਮਾਂਤਰ ਹੋਣ ਦੇ ਕਾਰਨ ਇਹ ਕਿਰਨ ਉੱਤਲ ਲੈਂਸ ਵਿੱਚੋਂ ਲੰਘਣ ਤੋਂ ਬਾਅਦ ਫੋਕਸ ਤੋਂ ਹੋ ਕੇ ਜਾਏਗੀ। ਇਸੇ ਤਰ੍ਹਾਂ ਇਹ ਦੂਜੀ ਕਿਰਨ ਹੈ ਜੋ ਲੈਂਸ ਦੇ ਕੇਂਦਰ ਤੋਂ ਹੋ ਕੇ ਗੁਜ਼ਰਦੀ ਹੈ ਤੇ ਕੇਂਦਰ ਤੋਂ ਹੋ ਕੇ ਗੁਜ਼ਰਨ ਦੇ ਕਾਰਨ ਇਹ ਕਿਰਨ ਬਿਨਾਂ ਮੁੜੇ ਸਿੱਧੀ ਚਲੀ ਜਾਏਗੀ, ਯਾਨੀ ਇਹ ਥਿੜਕੇਗੀ ਨਹੀਂ। ਹੁਣ ਇਹ ਦੋ ਕਿਰਨਾਂ ਜਿੱਥੇ ਮਿਲਣਗੀਆਂ ਉੱਥੇ ਹੀ ਵਸਤੂ ਦਾ ਪ੍ਰਤੀਬਿੰਬ ਬਣੇਗਾ ਤੇ ਇਸ ਮਾਮਲੇ ਵਿੱਚ ਇਹ ਕਿਰਨਾਂ ਮੁੱਖ ਧੁਰੇ ਦੇ ਹੇਠਾਂ ਮਿਲ ਰਹੀਆਂ ਨੇ। ਇਸ ਦਾ ਮਤਲਬ ਹੈ ਕਿ ਵਸਤੂ ਦਾ ਪ੍ਰਤੀਬਿੰਬ ਕੁਝ ਇਸ ਤਰ੍ਹਾਂ ਬਣੇਗਾ। ਇਹ ਪ੍ਰਤੀਬਿੰਬ ਉਲਟਾ ਹੈ ਤੇ ਆਕਾਰ ਵਿੱਚ ਵਸਤੂ ਤੋਂ ਥੋੜਾ ਛੋਟਾ ਵੀ ਹੈ। ਆਪਾਂ ਇਸ ਨੂੰ ਸਕਰੀਨ ਤੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖਦੇ ਹਾਂ ਕਿ ਇਹ ਕਿਵੇਂ ਦਾ ਦਿਖਦਾ ਹੈ। ਤਾਂ ਇੱਥੇ ਅਸੀਂ ਮੋਮਬੱਤੀ ਨੂੰ 2F ਤੋਂ ਅੱਗੇ ਰੱਖਿਆ ਹੈ ਤੇ ਮੈਂ ਲੈਂਸ ਨੂੰ ਵਿਚਕਾਰ ਰੱਖਿਆ ਹੈ। ਹੁਣ ਜੇ ਆਪਾਂ ਸਕਰੀਨ ਨੂੰ ਦੇਖੀਏ ਤਾਂ ਸਾਨੂੰ ਇੱਕ ਬਹੁਤ ਛੋਟੀ ਲੌ ਦਿਖਾਈ ਦੇ ਰਹੀ ਹੈ। ਜੇ ਅਸੀਂ ਇਸ ਨੂੰ ਥੋੜਾ ਗੌਰ ਨਾਲ ਦੇਖੀਏ ਤਾਂ ਇਹ ਉਲਟੀ ਦਿਖ ਰਹੀ ਹੈ। ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਜਦੋਂ ਕਿਸੇ ਵਸਤੂ ਨੂੰ 2F ਤੋਂ ਅੱਗੇ ਰੱਖਿਆ ਜਾਂਦਾ ਹੈ ਤਾਂ ਉੱਤਲ ਲੈਂਸ ਨਾਲ ਉਸ ਦਾ ਪ੍ਰਤੀਬਿੰਬ ਉਲਟਾ ਬਣਦਾ ਹੈ ਅਤੇ ਵਸਤੂ ਤੋਂ ਛੋਟਾ ਬਣਦਾ ਹੈ। ਪਰ ਅਸੀਂ ਇਸ ਪ੍ਰਤੀਬਿੰਬ ਨੂੰ ਸਕਰੀਨ ਤੇ ਪ੍ਰਾਪਤ ਕਰ ਸਕਦੇ ਹਾਂ, ਇਸ ਲਈ ਇਹ ਇੱਕ ਵਾਸਤਵਿਕ ਪ੍ਰਤੀਬਿੰਬ ਹੈ।
ਆਓ ਹੁਣ ਵਸਤੂ ਨੂੰ 2F ਤੇ ਰੱਖ ਕੇ ਦੇਖਦੇ ਹਾਂ, ਪਰ ਪਹਿਲਾਂ ਇਸ ਨੂੰ ਵੀ ਕਿਰਨ ਆਰੇਖ ਤੇ ਸਮਝ ਲੈਂਦੇ ਹਾਂ। ਤਾਂ ਇੱਥੇ ਅਸੀਂ ਮੋਮਬੱਤੀ ਨੂੰ 2F ਤੇ ਰੱਖਿਆ ਹੈ। ਹੁਣ ਮੰਨ ਲਓ ਕਿ ਪਹਿਲੀ ਕਿਰਨ ਮੁੱਖ ਧੁਰੇ ਦੇ ਸਮਾਂਤਰ ਹੈ, ਇਸ ਲਈ ਲੈਂਸ ਤੋਂ ਨਿਕਲਣ ਤੋਂ ਬਾਅਦ ਇਹ ਫੋਕਸ ਤੋਂ ਹੋ ਕੇ ਗੁਜ਼ਰ ਜਾਏਗੀ ਤੇ ਇਸੇ ਤਰ੍ਹਾਂ ਦੂਜੀ ਕਿਰਨ ਲੈਂਸ ਦੇ ਕੇਂਦਰ ਤੋਂ ਹੋ ਕੇ ਗੁਜ਼ਰਦੀ ਹੈ, ਜੋ ਸਿੱਧੀ ਚਲੀ ਜਾਂਦੀ ਹੈ। ਅੱਗੇ ਜਾ ਕੇ ਦੋਵੇਂ ਕਿਰਨਾਂ ਇਸ ਸਥਾਨ ਤੇ ਮਿਲਦੀਆਂ ਨੇ, ਇਸ ਲਈ ਇੱਥੇ ਵਸਤੂ ਦਾ ਪ੍ਰਤੀਬਿੰਬ ਕੁਝ ਇਸ ਤਰ੍ਹਾਂ ਬਣੇਗਾ। ਆਪਾਂ ਦੇਖ ਸਕਦੇ ਹਾਂ ਕਿ ਇਹ ਪ੍ਰਤੀਬਿੰਬ ਲਗਭਗ ਵਸਤੂ ਦੇ ਆਕਾਰ ਦਾ ਹੈ ਤੇ ਨਾਲ ਹੀ ਉਲਟਾ ਵੀ ਹੈ। ਤਾਂ ਆਓ ਦੇਖਦੇ ਹਾਂ ਕਿ ਇਹ ਸਕਰੀਨ ਤੇ ਕਿਵੇਂ ਦਾ ਦਿਖਦਾ ਹੈ। ਤਾਂ ਇੱਥੇ ਮੋਮਬੱਤੀ ਨੂੰ 2F ਤੇ ਰੱਖਿਆ ਗਿਆ ਹੈ ਤੇ ਮੈਂ ਲੈਂਸ ਨੂੰ ਵਿਚਕਾਰ ਰੱਖਿਆ ਹੈ। ਹੁਣ ਜੇ ਅਸੀਂ ਸਕਰੀਨ ਤੇ ਬਣ ਰਹੇ ਪ੍ਰਤੀਬਿੰਬ ਨੂੰ ਦੇਖੀਏ ਤਾਂ ਅਸੀਂ ਦੇਖ ਸਕਦੇ ਹਾਂ ਕਿ ਸਕਰੀਨ ਤੇ ਦਿਖ ਰਹੀ ਲੌ ਦਾ ਆਕਾਰ ਮੋਮਬੱਤੀ ਦੀ ਲੌ ਦੇ ਆਕਾਰ ਦੇ ਬਰਾਬਰ ਹੈ। ਇਸ ਤੋਂ ਇਲਾਵਾ ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਪ੍ਰਤੀਬਿੰਬ ਉਲਟਾ ਵੀ ਹੈ, ਪਰ ਕਿਉਂਕਿ ਆਪਾਂ ਇਸ ਪ੍ਰਤੀਬਿੰਬ ਨੂੰ ਸਕਰੀਨ ਤੇ ਪ੍ਰਾਪਤ ਕਰ ਸਕਦੇ ਹਾਂ, ਇਸ ਲਈ ਇਹ ਇੱਕ ਵਾਸਤਵਿਕ ਪ੍ਰਤੀਬਿੰਬ ਹੈ। ਆਓ ਹੁਣ ਵਸਤੂ ਨੂੰ 2F ਅਤੇ F ਦੇ ਵਿਚਕਾਰ ਰੱਖ ਕੇ ਦੇਖੀਏ। ਤਾਂ ਇੱਥੇ ਮੋਮਬੱਤੀ 2F ਅਤੇ F ਦੇ ਵਿਚਕਾਰ ਰੱਖੀ ਹੈ ਅਤੇ ਫਿਰ ਤੋਂ ਇਸ ਵਿੱਚੋਂ ਅਸੀਂ ਦੋ ਕਿਰਨਾਂ ਕੱਢਾਂਗੇ। ਇਹਨਾਂ ਵਿੱਚੋਂ ਇੱਕ ਮੁੱਖ ਧੁਰੇ ਦੇ ਸਮਾਂਤਰ ਅਤੇ ਦੂਜੀ ਕੇਂਦਰ ਤੋਂ ਹੋ ਕੇ ਗੁਜ਼ਰੇਗੀ। ਅੱਗੇ ਜਾ ਕੇ ਦੋਵੇਂ ਕਿਰਨਾਂ ਇੱਥੇ ਮਿਲਦੀਆਂ ਨੇ, ਇਸ ਲਈ ਇੱਥੇ ਵਸਤੂ ਦਾ ਪ੍ਰਤੀਬਿੰਬ ਕੁਝ ਇਸ ਤਰ੍ਹਾਂ ਦਾ ਬਣੇਗਾ। ਠੀਕ ਹੈ, ਆਪਾਂ ਫਿਰ ਤੋਂ ਦੇਖ ਸਕਦੇ ਹਾਂ ਕਿ ਇਹ ਪ੍ਰਤੀਬਿੰਬ ਉਲਟਾ ਹੈ ਤੇ ਇਹ ਵਸਤੂ ਤੋਂ ਵੱਡਾ ਵੀ ਹੈ। ਚਲੋ ਇਸ ਨੂੰ ਵੀ ਆਪਾਂ ਹੁਣ ਸਕਰੀਨ ਤੇ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇੱਥੇ ਮੋਮਬੱਤੀ 2F ਅਤੇ F ਦੇ ਵਿਚਕਾਰ ਹੈ ਤੇ ਜੇ ਅਸੀਂ ਇਸ ਦੇ ਪ੍ਰਤੀਬਿੰਬ ਨੂੰ ਦੇਖੀਏ ਤਾਂ ਸਾਨੂੰ ਮੋਮਬੱਤੀ ਦੀ ਲੌ ਦਾ ਆਕਾਰ ਵਾਸਤਵਿਕ ਮੋਮਬੱਤੀ ਦੀ ਲੌ ਦੇ ਆਕਾਰ ਤੋਂ ਵੱਡਾ ਪ੍ਰਤੀਤ ਹੋ ਰਿਹਾ ਹੈ ਤੇ ਇਹ ਉਲਟਾ ਵੀ ਹੈ। ਇਸ ਦਾ ਮਤਲਬ ਇਹ ਹੈ ਕਿ ਸਾਨੂੰ ਇੱਥੇ ਵਾਸਤਵਿਕ, ਉਲਟਾ ਤੇ ਵੱਡਾ ਪ੍ਰਤੀਬਿੰਬ ਮਿਲ ਰਿਹਾ ਹੈ। ਆਓ ਹੁਣ ਮੋਮਬੱਤੀ ਨੂੰ ਫੋਕਸ ਤੇ ਰੱਖਦੇ ਹਾਂ, ਪਰ ਇਸ ਨੂੰ ਵੀ ਪਹਿਲਾਂ ਕਿਰਨ ਆਰੇਖ ਤੇ ਦੇਖ ਲੈਂਦੇ ਹਾਂ। ਤਾਂ ਇੱਥੇ ਵਸਤੂ ਲੈਂਸ ਦੇ ਫੋਕਸ ਤੇ ਰੱਖੀ ਹੈ ਤੇ ਇਸ ਤੋਂ ਨਿਕਲਣ ਵਾਲੀ ਇੱਕ ਕਿਰਨ ਮੁੱਖ ਧੁਰੇ ਦੇ ਸਮਾਂਤਰ ਹੈ, ਜਦ ਕਿ ਦੂਜੀ ਕਿਰਨ ਕੇਂਦਰ ਤੋਂ ਹੋ ਕੇ ਗੁਜ਼ਰ ਰਹੀ ਹੈ। ਪਰ ਲੈਂਸ ਤੋਂ ਗੁਜ਼ਰਨ ਤੋਂ ਬਾਅਦ ਇਹ ਦੋਵੇਂ ਕਿਰਨਾਂ ਇੱਕ ਦੂਜੇ ਦੇ ਸਮਾਂਤਰ ਹੋ ਜਾਂਦੀਆਂ ਨੇ। ਇਸ ਦਾ ਮਤਲਬ ਹੈ ਕਿ ਇਹ ਦੋਵੇਂ ਕਿਰਨਾਂ ਕਦੇ ਨਹੀਂ ਮਿਲਣਗੀਆਂ, ਇਸ ਲਈ ਸਾਨੂੰ ਵਸਤੂ ਦਾ ਪ੍ਰਤੀਬਿੰਬ ਵੀ ਨਹੀਂ ਮਿਲੇਗਾ। ਯਾਨੀ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਜੇ ਵਸਤੂ ਨੂੰ ਲੈਂਸ ਦੇ ਫੋਕਸ ਤੇ ਰੱਖਿਆ ਜਾਵੇ ਤਾਂ ਸਾਨੂੰ ਕਦੇ ਵੀ ਵਸਤੂ ਦਾ ਪ੍ਰਤੀਬਿੰਬ ਪ੍ਰਾਪਤ ਨਹੀਂ ਹੋਵੇਗਾ। ਹੁਣ ਜੇ ਇਸ ਨੂੰ ਸਕਰੀਨ ਤੇ ਦੇਖੀਏ ਤਾਂ ਇੱਥੇ ਵੀ ਸਾਨੂੰ ਇਸ ਦਾ ਪ੍ਰਤੀਬਿੰਬ ਨਹੀਂ ਮਿਲ ਰਿਹਾ ਹੈ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਜਦੋਂ ਵਸਤੂ ਫੋਕਸ ਤੇ ਰੱਖੀ ਹੁੰਦੀ ਹੈ ਉਦੋਂ ਵਸਤੂ ਦਾ ਕੋਈ ਪ੍ਰਤੀਬਿੰਬ ਨਹੀਂ ਬਣਦਾ, ਕਿਉਂਕਿ ਵਸਤੂ ਤੋਂ ਨਿਕਲਣ ਵਾਲੀਆਂ ਕਿਰਨਾਂ ਕਦੇ ਵੀ ਕਿਸੇ ਵੀ ਬਿੰਦੂ ਤੇ ਨਹੀਂ ਮਿਲਦੀਆਂ। ਆਓ ਹੁਣ ਆਪਾਂ ਵਸਤੂ ਨੂੰ ਲੈਂਸ ਦੇ ਫੋਕਸ ਅਤੇ ਕੇਂਦਰ ਦੇ ਵਿਚਕਾਰ ਰੱਖਦੇ ਹਾਂ।
ਤਾਂ ਇਹ ਇਸ ਸਥਿਤੀ ਦਾ ਕਿਰਨ ਆਰੇਖ ਹੈ। ਇਹ ਇਸ ਤੋਂ ਨਿਕਲਣ ਵਾਲੀ ਪਹਿਲੀ ਕਿਰਨ ਹੈ ਜੋ ਮੁੱਖ ਧੁਰੇ ਦੇ ਸਮਾਂਤਰ ਹੈ, ਇਸ ਲਈ ਲੈਂਸ ਵਿੱਚੋਂ ਲੰਘਣ ਤੋਂ ਬਾਅਦ ਫੋਕਸ ਤੋਂ ਜਾ ਰਹੀ ਹੈ। ਤੇ ਇਹ ਦੂਜੀ ਕਿਰਨ ਹੈ ਜੋ ਲੈਂਸ ਦੇ ਕੇਂਦਰ ਤੋਂ ਗੁਜ਼ਰ ਰਹੀ ਹੈ, ਇਸ ਲਈ ਇਹ ਬਿਨਾਂ ਥਿੜਕੇ ਸਿੱਧੀ ਚਲੀ ਜਾਂਦੀ ਹੈ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਇਹ ਦੋਵੇਂ ਕਿਰਨਾਂ ਇੱਕ ਦੂਜੇ ਤੋਂ ਦੂਰ ਜਾ ਰਹੀਆਂ ਨੇ, ਯਾਨੀ ਇਹ ਅਪਸਾਰੀ ਹੋ ਰਹੀਆਂ ਨੇ। ਇਸ ਲਈ ਇਹ ਦੋਵੇਂ ਕਿਰਨਾਂ ਅਸਲ ਵਿੱਚ ਕਦੇ ਨਹੀਂ ਮਿਲਣਗੀਆਂ। ਪਰ ਜੇ ਆਪਾਂ ਇਹਨਾਂ ਦੋਵਾਂ ਕਿਰਨਾਂ ਨੂੰ ਪਿੱਛੇ ਵੱਲ ਹੋਰ ਵਧਾ ਦਈਏ, ਜਿਵੇਂ ਕਿ ਇੱਥੇ ਮੈਂ ਕੀਤਾ ਹੈ, ਤੇ ਫਿਰ ਅਸੀਂ ਇਸ ਨੂੰ ਇੱਥੋਂ ਦੇਖੀਏ, ਇੱਥੋਂ ਦੂਜੇ ਪਾਸਿਓਂ ਇਹਨਾਂ ਨੂੰ ਦੇਖੀਏ, ਤਾਂ ਇੰਜ ਲੱਗਦਾ ਹੈ ਕਿ ਇਹ ਕਿਰਨਾਂ ਇਸ ਬਿੰਦੂ ਤੋਂ ਜਾ ਰਹੀਆਂ ਨੇ। ਹਾਲਾਂਕਿ ਅਸਲ ਵਿੱਚ ਅਜਿਹਾ ਨਹੀਂ ਹੈ, ਕਿਉਂਕਿ ਕਿਰਨਾਂ ਹਮੇਸ਼ਾ ਵਸਤੂ ਤੋਂ ਆਉਂਦੀਆਂ ਨੇ, ਪਰ ਸਾਨੂੰ ਇੱਥੇ ਇੰਜ ਲੱਗ ਰਿਹਾ ਹੈ ਕਿ ਕਿਰਨਾਂ ਪਿੱਛੋਂ ਤੋਂ ਆ ਰਹੀਆਂ ਨੇ। ਇਸ ਦੇ ਨਤੀਜੇ ਵਜੋਂ ਸਾਨੂੰ ਇੱਕ ਆਭਾਸੀ ਪ੍ਰਤੀਬਿੰਬ ਦਿਖਾਈ ਦਿੰਦਾ ਹੈ। ਤੇ ਕਿਉਂਕਿ ਇਹ ਕਿਰਨਾਂ ਅਸਲ ਵਿੱਚ ਕਦੇ ਨਹੀਂ ਮਿਲ ਸਕਦੀਆਂ, ਇਸ ਲਈ ਸਾਨੂੰ ਵਾਸਤਵਿਕ ਪ੍ਰਤੀਬਿੰਬ ਨਹੀਂ ਮਿਲਦਾ। ਹਾਲਾਂਕਿ ਸਾਨੂੰ ਜੋ ਆਭਾਸੀ ਪ੍ਰਤੀਬਿੰਬ ਮਿਲਦਾ ਹੈ, ਉਸ ਨੂੰ ਅਸੀਂ ਦੇਖ ਸਕਦੇ ਹਾਂ ਤੇ ਇਹ ਪ੍ਰਤੀਬਿੰਬ ਵਸਤੂ ਤੋਂ ਕਾਫੀ ਵੱਡਾ ਅਤੇ ਸਿੱਧਾ ਵੀ ਬਣ ਰਿਹਾ ਹੈ। ਇਸ ਤਰ੍ਹਾਂ ਜਦੋਂ ਵਸਤੂ ਫੋਕਸ ਤੇ ਲੈਂਸ ਦੇ ਕੇਂਦਰ ਦੇ ਵਿਚਕਾਰ ਹੁੰਦੀ ਹੈ, ਤਾਂ ਸਾਨੂੰ ਕੋਈ ਵਾਸਤਵਿਕ ਪ੍ਰਤੀਬਿੰਬ ਨਹੀਂ ਮਿਲਦਾ, ਬਲਕਿ ਇਹ ਬਹੁਤ ਵੱਡਾ ਆਭਾਸੀ ਪ੍ਰਤੀਬਿੰਬ ਮਿਲਦਾ ਹੈ ਜਿਸ ਨੂੰ ਅਸੀਂ ਦੇਖ ਸਕਦੇ ਹਾਂ। ਪਰ ਵਾਸਤਵਿਕ ਪ੍ਰਤੀਬਿੰਬ ਨਾ ਹੋਣ ਦੇ ਕਾਰਨ ਆਪਾਂ ਇਸ ਨੂੰ ਸਕਰੀਨ ਤੇ ਪ੍ਰਾਪਤ ਨਹੀਂ ਕਰ ਸਕਦੇ। ਤੁਸੀਂ ਮੈਗਨੀਫਾਈਂਗ ਲੈਂਸ ਦੀ ਵਰਤੋਂ ਕੀਤੀ ਹੋਵੇਗੀ। ਮੈਗਨੀਫਾਈਂਗ ਲੈਂਸ ਅਸਲ ਵਿੱਚ ਉੱਤਲ ਲੈਂਸ ਹੁੰਦਾ ਹੈ ਤੇ ਇਸ ਲੈਂਸ ਨਾਲ ਅਸੀਂ ਵਸਤੂ ਦੇ ਵੱਡੇ ਯਾਨੀ ਮੈਗਨੀਫਾਈਡ ਪ੍ਰਤੀਬਿੰਬ ਦੇਖ ਸਕਦੇ ਹਾਂ। ਇਹੀ ਕਾਰਨ ਹੈ ਕਿ ਇਸ ਤੋਂ ਸਾਨੂੰ ਵਸਤੂਆਂ, ਸ਼ਬਦ, ਚਿੱਤਰ ਆਦਿ ਬਹੁਤ ਵੱਡੇ ਦਿਖਾਈ ਦਿੰਦੇ ਨੇ ਤੇ ਅਸੀਂ ਉਹਨਾਂ ਨੂੰ ਆਸਾਨੀ ਨਾਲ ਸਮਝ ਸਕਦੇ ਹਾਂ। ਪਰ ਉਹਨਾਂ ਦਾ ਇਹ ਪ੍ਰਤੀਬਿੰਬ ਅਸਲ ਵਿੱਚ ਆਭਾਸੀ ਪ੍ਰਤੀਬਿੰਬ ਹੁੰਦਾ ਹੈ, ਜੋ ਵਸਤੂ ਤੋਂ ਕਾਫੀ ਵੱਡਾ ਹੁੰਦਾ ਹੈ ਤੇ ਸਿੱਧਾ ਵੀ ਹੁੰਦਾ ਹੈ।